ਅਕਾਲ ਜੀ ਦੋਸਤੋ, ਕੀ ਹਾਲ ਨੇ? ਆ ਖੜੀਆਂ ਨੇ ਪਿੰਡ ਦੀਆਂ ਰੂਹਾਂ।
ਹੈ ਸੱਚ ਮੰਗਾ ਇਤਾਂ ਨੇ ਖਰਾ ਕਰਤੇ ਭੈਣ ਚੋਦ।
ਕਿਵੇਂ ਲੱਗਦਾ, ਕਿੰਨਾ ਘਾਟਾ
ਹੈ ਪਤਾ ਨਹੀਂ ਮੁੰਡੇ ਨੂੰ ਲੱਗਦਾ ਇੱਧਰ ਜੇ ਉਹ ਮੜਾ ਜਾ
ਹੈ? ਕੀ ਕਹਿੰਦਾ? ਕਹਿੰਦਾ ਬਾਹਲਾ ਘਾਟਾ ਥਾਂਗਾ।
ਇਹਦਾ ਉਹਦਾ ਭੰਨ ਦੂਗਾ, ਭੰਨ ਦੂ, ਭੰਨ ਦਿਆਂਗੇ।
ਹਾਂ, ਤੇ ਤਿੱਤਾਂ ਕਰਦੇ ਆ ਇਹ ਹੈ, ਟਿਚਰਾਂ ਕਰਦਾ ਸੀ ਤੇਰੇ ਨਾਲ ਹੈ।
ਹਾਂ ਹੂੰ ਹਾਂ, ਲਾ ਦੇ ਜ਼ੋਰ ਮਾੜਾ ਜਿਹਾ, ਬਾਰੇ ਵਾਲਾ ਕੰਮ ਕਰਦੇ
ਕਾਹਨੂੰ ਕਾਹਨੂੰ ਬਾ ਬਾਹਾਂ ਟੁੱਟ ਜੂ ਇਹ।
ਪਾਣੀ ਦੇ ਲਿਆ ਯਾਰ ਬਾਈ ਹੈਗਾ।
ਐ ਤੋੜੇਗਾ ਬਾਹਾਂ,
ਪੀਣ ਵਾਲਾ ਉਹ ਮੇਰੇ ਲਈ ਬੋਤਲ ਚੋਂ ਪੀ ਲਾ
ਇਹ ਕਹਿੰਦਾ ਤੋੜ ਦੇ ਤੇਰੇ ਕਾ ਆ ਤਾਂ ਹੀ ਕਹਿੰਦਾ ਤੋੜ ਦੇ।
ਹੈਂ।
ਬਾਹਾਂ ਦਾ ਹੀ ਤੋੜਨਾ ਜਾਂ ਕਹੀਂ ਹੋਰ ਰਿਹਾ ਉਹ ਇੱਕ
ਇਹ ਸਾਲਾ ਬੇਈਮਾਨ ਬੰਦਾ ਹੋਏ, ਕਹਿੰਦਾ ਤੋੜ ਦੇ ਬਾਹਾਂ ਦਾ
ਕਿਹੜਾ ਕਹਿੰਦਾ?
ਹੋ ਜੇ
ਅੱਛਾ, ਕਿਵੇਂ ਲੱਗਦਾ, ਹੋ ਜੂ ਇੱਥੇ ਕੁਛ?
ਹੋ ਜੂਗਾ।
ਕਾਡਾ ਬੜਾ ਤਾਂ ਨਹੀਂ
ਪਹਿਲਾਂ ਤਾਂ ਇਹ ਪਾਣੀ ਨਾਲ ਭਰਨਾ ਪਊ।
ਹੈਂ?
ਆ ਟੋਏ ਭਰਦੀ ਜੇ ਪਾਣੀ ਦੇ।
ਮੈਂ ਬੋਲੀ ਕਰਕੇ ਮਿੱਟੀ ਵਿੱਚ ਹੀ ਛੱਡ ਦਿਆ ਕਰ ਟੋਆ ਕਰਕੇ।
ਵੀ ਟੋਇਆ ਕੀ ਲਾ ਰਹੇ ਹੈਗਾ ਚਾਉ।
ਇਹ ਮਾਰਾ ਮਗਰਾ ਵਾਲਾ ਕੁਟੋਇਆ ਜਾ ਇਹਨੂੰ ਇਹਦੇ ਚ ਪਾਣੀ ਦੇ ਭਰਦੀ ਛੇ ਮਾਜੇ ਸਾਰੇ ਪੋਡੇ ਹੋ ਗਏ।
ਅੱਡਣੇ ਚੱਕਦੇ ਓਏ।
ਲੈ ਇੱਥੇ ਲਾਵਾਂਗੇ ਸਬਜੀ। ਬੰਦੇ ਮਿਹਨਤੀ ਬਹੁਤ ਨੇ ਆਪਣੇ ਮਾਖੇ ਵਾਲੇ। ਉਹ ਬੁੜੇ ਨੂੰ ਲਾ ਲਿਆ ਵਿਚਾਰੇ ਨੂੰ, ਦਵਾਈ ਲੈਣ ਆਇਆ ਸੀ ਉਹ। ਗਵਾਰਾ ਹੋ ਜੂ ਬਾਪੂ ਇੱਥੇ?
ਬਿਮਾਰਾ ਨਹੀਂ ਹੁੰਦਾ, ਮਿੱਟੀ ਮਾੜੀ ਹੈ,
ਅੱਛਾ, ਤੇ ਮਿੱਟੀ ਦੀ ਟਰਾਲੀ ਢਗਾ ਲਈਏ।
ਬੱਲਾਂ ਦਾ ਹੋ ਜਾਣੀ, ਬੱਲਾਂ ਦਾ ਹੋ ਜਾਣੀ ਹੈ।
ਹੂੰ, ਅੱਛਾ,
ਤਾਂ ਕੱਕਾ ਰੇਤਾ ਸੀ ਤੇ ਰੇਤਲਾ ਬਾਹੋਂ ਇਹਦੇ ਚ ਪਾਂਡੋ ਆ ਥੱਲੇ,
ਹੂੰ।
ਓਏ ਤੱਕ ਦੇਖੀ ਇਹਨਾਂ ਦਾ ਪਏ ਰਹਿੰਦੇ।
ਪਾਂਡੋ ਆ ਨਾ ਥੱਲੇ,
ਪਾਂਡੋ ਹੈ
ਪਾਂਡੋ
ਬਸ ਬਸਲ ਨਹੀਂ ਆਉਂਦਾ, ਪਾਂਡੋ ਹੈ
ਹੈਂ। ਹਾਂ, ਕਿਉਂ ਐ ਆ? ਦੇਖ ਲੈ, ਤੇਥੋਂ ਨਾਲੇ ਵੱਡੀ ਉਮਰ ਦਾ।
ਹੂੰ।
ਕਿਉਂ?
ਮੈਂ ਪੱਟਿਆ ਨਹੀਂ, ਮੈਂ ਵੜਦਾ
ਬੱਚਾ ਯਾਰ ਇਹਦੀ ਮਾਂ
ਔਰ ਮਾਂ ਨੂੰ ਕੋਲ ਆਉਂਦਾ ਫੜ ਕੇ ਬਾਂਹ ਕੋਲ ਫੜ ਫੜ ਕੇ ਬਾਂਹ ਕੋਲੇ ਹੀ ਲੈ ਜੂ ਮੈਂ।
ਅਰੇ ਅੰਗ ਜਾਊਗਾ ਨਹੀਂ ਤਾਂ ਮਾਤਾ ਥੱਲੇ ਲਾ ਦਿੰਦਾ ਸੀ। ਹਾਂ ਉਹ ਉਹ ਤਾਂ ਵਿਚਾਰੀ ਵੀ ਇਹ ਡੰਟਿਆ ਆਪਾਂ ਦੇ ਇੱਕੋ ਜਿਹੇ ਆ। ਉਹਦਾ ਸ਼ਰਤ ਲੜਾਇਆ ਕਹੂਗੀ ਜਮਾ ਨਹੀਂ ਕੁਛ, ਜਮਾ ਨਹੀਂ ਕੁਛ ਕਹਿੰਦੀ ਉਹ ਮੈਨੂੰ।
ਚਾਚਾ ਕਾਹੇ ਨੂੰ ਕਹੀ ਹੁਣ ਵਾਲੇ ਦੇ। ਹਾਂ ਨਾ, ਹੁਣ ਵਾਲੇ ਤਾਂ ਨਹੀਂ ਚੱਲਦੇ ਕੁਝ ਹੈ ਹੈਨਾ?
ਹੂੰ ਹੁਣ ਆ ਜਾ, ਹੁਣ ਨੀ ਚੱਲਦੇ।
ਜਿਵੇਂ ਮੇਰੇ ਨਾਲ ਚੌੜ ਕਰੀ ਜਮਾਂ ਨੀ ਚੌੜ ਫਿਰ।
ਨਾ ਜਮਾ ਨਹੀਂ ਚੱਲਦੇ, ਰਹਿਆ ਨਹੀਂ ਮਾਦਾ ਹੁਣ।
ਇਹਨੂੰ ਇਹਨੂੰ ਸੂਏ ਤੇ ਸੁਣਾਈ ਸੀ ਸਟੋਰੀ ਮੈਂ ਮਾਂ ਮੋਬਾਈਲਾਂ ਨੇ ਪੱਟਤੀ ਦੁਨੀਆ।
ਕਾਦੀ
ਸਾਰੇ ਉਹ ਚਾਹ ਨਹੀਂ ਪੀਂਦੇ, ਹੁਣ ਉਂਗਲਾਂ ਮਾਰੀ ਜਾਂਦੇ ਆ।
ਹੁਣ ਤੇ ਹੋਰ ਰੋਟੀ ਵੀ ਦੇਖ ਕੇ ਖਾਂਦੇ ਆ।
ਆਹ ਤਾਂ ਕਸਰਤ ਸੜ ਹੈ,
ਉਂਗਲਾਂ ਕਿੱਥੇ ਦਿੰਦੇ ਆ?
ਉਹ ਖਾਂਦੇ।
ਕਸਰਤ ਤਾਂ ਸੜਤੀ ਆ ਕਹੀ ਦੀ ਤਾਂ, ਕਹੀ ਦੀ ਕਸਰਤ ਸੜਤੀ ਜਿਹਨੇ ਕਹੀ ਦੀ ਕਸਰਤ ਜਮਾ ਆਪਣੇ ਬੁੱਝੋ ਬੱਤੇ ਹੋ ਗਏ।
ਹੈਂ?
ਕਿਉਂ ਲਾਉਣਾ ਟੱਕ ਮਾਰਨਾ?
ਹੂੰ
ਲੈਣੀ ਆ ਕਹੀ ਚੱਕਣੀ ਆ?
ਕਿ ਮੈਂ ਮੈਂ ਮੇਰਾ ਤਾਂ ਮੇਰਾ ਹੱਥ ਹੀ ਬੰਦ।
ਹਾਂ, ਹੱਸਦੇ ਆਂਗੇ ਤੇਰੇ ਨਾਲ,
ਮੈਂ ਕਹੀਂ ਵੀ ਚੱਕ ਲਾਂਗੇ, ਕਹੀਂ ਵੀ ਗੱਲ।
ਲੈ ਮੈਂ ਇੱਧਰ ਵੀ ਕਰੀਏ।
ਹੱਸਦੇ ਆ ਤੇਰੇ ਨਾਲ।
ਮੇਰਾ ਤਾਂ ਪਹਿਲਾਂ ਨਾ ਦਮ ਪੱਟਿਆ ਜਾਂ, ਹੁਣ ਨਹੀਂ, ਹੁਣ ਸੱਟ ਹੈਗਾ ਅੱਗੇ ਨੂੰ।
ਸਰੀਰ ਠੀਕ ਆ ਹੁਣ ਅੱਗੇ ਨਾਲੋਂ?
ਠੀਕ ਹੈਗਾ।
ਕੀ ਕੋਲ ਲਾ ਦਈਏ ਇੱਥੇ?
ਹੈਂ?
ਕੀ ਕੋਲ ਲਾ ਦਈਏ?
ਬੱਲਾਂ ਹੀ ਲੋਟ ਆਉਣਗੀਆਂ ਇੱਥੇ ਤਾਂ।
ਕੱਲੀਆਂ?
ਹਾਂ, ਗਮਾਰਾ ਨਹੀਂ ਹੁੰਦਾ ਤੇਰਾ।
ਅੱਛਾ, ਸਾਰੀ ਪਾਂਡੋ ਆ ਨਾ
ਨਾ। ਪਾਂਡੂ ਵਾਲੀ ਹੈ ਸਾਡੇ।
ਯਾਰ। ਪਾਂਡੋ ਕਿੱਥੋਂ ਆ ਗਈ ਇਹ ਚ?
ਇਹ ਸਾਰੀ ਧਰਤੀ ਜੀ ਪਾਂਡੂ ਇੱਥੇ।
ਅੱਛਾ,
ਹੂੰ
ਠੀਕ ਆ।
ਲੈ ਕੋਲੇ ਖੜ ਕੇ ਮਾਰੀ ਜਦੋਂ ਟੂਟੀ ਹੈ ਨਾ।
ਸਾਰੇ ਪਾਂਡੂ ਆ।
ਹੋਰ ਕੀ ਲਾ ਸਕਦੇ ਆ?
ਹੂੰ ਹੋਰ ਆਹ ਲਾ ਦੇ ਬੱਲਾਂ।
ਕਰੇਲੇ ਕਰੂਲੇ?
ਇੱਧਰ ਤਾਂ ਠੀਕ ਹੈ ਚਾਚਾ, ਹੈ ਨਾ?
ਕਰੇਲਾ ਨਹੀਂ ਚੱਲਦਾ ਇੱਥੇ।
ਹੂੰ।
ਆਹ ਤਾਂ ਠੀਕ ਹੈ।
ਵਧੀਆ ਚੰਗੇ ਬਿਨਾਂ ਨਹੀਂ ਹੁੰਦਾ ਕਰੇਲਾ।
ਇਹ ਇਹਦੇ ਬਰਾਬਰ ਦੇ ਇੱਕ
ਅੱਛਾ,
ਹਾਂ, ਇਹ ਅਜੇ ਭੈੜੀਆਂ ਹੁੰਦੀਆਂ ਤੋਰੀਆਂ ਭਾਈ
ਟੋਆ ਇੱਥੇ ਕਰਦੇ, ਇੱਥੇ ਕਰਦੇ, ਇੱਕ ਇੱਥੇ ਕਰਦੇ, ਇੱਕ ਇੱਥੇ ਕਰਦੇ,
ਜਾਤ ਹੁੰਦੀ ਇਹਦੀ ਹੋਰ।
ਤੋਰੀਆਂ ਦੀ।
ਹਾਂ,
ਐਂ ਕਰਦੇ।
ਅੱਛਾ, ਹਾਂ,
ਅੱਛੀ ਨਹੀਂ ਅਜੇ ਕੱਦੂ ਵੀ ਕਾਮਯਾਬ ਮਸਾਂ ਹੋਣਗੇ, ਤੋਰੀ ਕਾਮਯਾਬ ਹੋ ਜੂਗੀ।
ਅੱਛਾ, ਠੀਕ ਆ,
ਹੂੰ
ਕਹਿੰਦਾ ਪੋਲਾ ਯਾਰ ਬਾਹਰ ਦਾ
ਉਹ ਲੈ ਤੂੰ ਆ ਟੋਏ ਭਰਦੀ ਯਾਰ, ਟੋਏ ਭਰਦੀ ਤੇ ਉਸ ਤੋਂ ਬਾਅਦ ਲਵਾ ਜੂ ਮੈਂ।
ਠੀਕ ਆ।
ਹੂੰ
ਬਸ ਆਪਾਂ ਹੁਣ ਕੱਲ ਦੀ ਛੁੱਟੀ ਆ ਗਈ, ਪਰਸੋਂ ਦੀ ਛੁੱਟੀ ਆ ਗਈ, ਤੇ ਉਦੋਂ ਤੱਕ ਇਹ ਨਾਲੇ ਬੱਤ ਹੋ ਜੂ।
ਤੈਨੂੰ ਦੱਸਾਂ, ਦੋ ਦੋ ਦਿਨਾਂ ਚ ਬੱਤੂ ਜੂ ਇਹ ਆ ਟੋਏ ਭਰਾ ਦੀ।
ਹਾਂ,
ਫੁੱਲ ਭਰਦੀ ਯਾਰ, ਕੁਛ ਨਹੀਂ ਹੁੰਦਾ ਉਹਨੂੰ, ਟੂਟੀ ਭਰਦੀ ਬੱਟਾ ਹੋਰ ਤਗੜੀ ਕਰ ਦੇਣਾ ਯਾਰ।
ਹੂੰ ਇਹ ਕੋਈ ਢੋਲ ਆਸ਼ਾ ਹੋਇਆ ਟੈਂਕੀ ਵਾਲਾ ਤਾਂ ਟੈਂਕੀ ਵਾਲੇ ਦਾ ਪਵਾ ਦੀ।
ਆ ਸਿੱਟ ਦਾਂਗੇ ਪਾਈਪ ਜੀ।
ਹੂੰ
ਇੰਨਾ ਇਹ 'ਚ ਕਿੰਨਾ ਕੁ ਥਾਂ ਗਾ ਏਰੀਆ?
ਥੋੜ੍ਹੇ ਹੀ ਆ।
ਥੋੜਾ ਜਿਹਾ ਤਾਂ ਏਰੀਆ ਹੈ।
ਪਰ ਨਹੀਂ ਦੀ ਇੱਥੋਂ ਤੱਕ ਹੀ ਆਉਂਦੀ ਆ।
ਦੇਖਾਂਗੇ ਕਿੱਥੋਂ ਤੱਕ ਆਊਗੀ ਪਾਈਪ। ਇਹ ਪਾਈਪ ਤਾਂ ਆਪਣੇ ਕੋਲੇ ਪਈ ਆ, ਇਹ ਐਂ ਨਹੀਂ ਪਤਾ ਵੀ ਆਊ ਕਿੱਥੋਂ ਤੱਕ। ਇਹ ਇਹ ਐਂ ਆ ਵੀ ਉਹ ਹੈ ਇਹ ਮੁੜਮੀ ਜੀ, ਮੁੜਮੀ ਜੀ ਪਾਈਪ ਆ। ਕਿਉਂ ਜੀ ਯਾਰ, ਨਜ਼ਾਰਾ
ਪਤਾ ਨਹੀਂ ਕਿਵੇਂ ਕੰਮ ਕਰਦੇ ਆ।
ਆਜੂ ਪਾਈਪ। ਹਾਂ, ਥੋੜੀ ਜਿਹੀ ਘਟਦੀ ਹੈ ਨਾ,
ਤੂੰ ਟੋਆ ਟੋਆ ਲਾਓ।
ਥੋੜੀ ਜਿਹੀ ਘਟਦੀ ਆ।
ਕੋਏ ਫੜ ਕੇ ਤਾਂ ਫਿਰ ਇੱਥੇ ਮਾਰੂਗੀ।
ਫੜ ਕੇ ਤਾਂ ਹੁਣ ਆਪਾਂ ਹੋਣੇ ਨਹੀਂ ਜਦੋਂ ਇਹ ਆਉਂਦੀ ਆ।
ਅੱਛਾ।
ਲਾਈਟ ਹੈਗੀ ਕਿ ਨਾ ਅੱਜ?
ਹੈਂ, ਉਹ ਤਾਂ ਹੈਗੀ ਆ ਲਾਈਟ ਤਾਂ,
ਹੂੰ।
ਫਿਰ ਉਹਦੇ ਨਾਲ ਕੱਲ੍ਹ ਨੂੰ ਛੱਡਣਾ।
ਉਹਦੇ ਨਾਲ ਕਰ ਦਈਏ
ਹੋਰ
ਥੱਲੇ ਵਾਲੀ ਪਾਣੀ ਮੋਟਰ ਨਾਲ।
ਹੋਰ ਕੱਲ੍ਹ ਨੂੰ ਕਰੇਗਾ ਨੂੰ
ਮੈਂ ਤਾਂ ਅਸੀਂ ਮੈਂ ਕਿਤੇ ਵਾਟਰ ਬਾਕਸ ਵਾਲਾ ਪਾ ਦਈਏ ਵੀ,
ਵਾਟਰ ਬਕਸਰਾ ਆਊਗਾ
ਉਹਦਾ ਕੱਲ ਨੂੰ ਆਊ।
ਦੇਖਦਾ
ਜਾਂ ਮੋਟਰ ਵਾਲਾ ਪਾ ਦਈਏ
ਕੋਣ ਮੋਟਰ ਹੈਗੀ ਆ ਸਾਡੇ ਦੀ।
ਪਾਦੇ ਪਾਦੇ, ਕੁਝ ਨਹੀਂ ਹੁੰਦਾ, ਜ਼ਿਆਦਾ ਕੀ ਹੁੰਦਾ।
ਤੇਰਾ ਮੋਟਰ ਛੱਡ ਦੇ ਤੇ ਉਸ ਤੋਂ ਬਾਅਦ ਫੇਰ ਧਰਦੀ ਇਹ ਪੈਪ ਜੇ ਜੇ ਆ ਗਈ ਤਾਂ ਜਾਂ ਭਾਈ ਸਵੇਰੇ ਮੈਂ ਦੇਖ ਜੂੰਗਾ, ਸਵੇਰੇ ਆਊਗੀ ਇਹ।
ਸਰਸੋਂ ਕਰਦੇ ਜਾ ਕੇ ਜਾ ਕੇ ਐ ਫਿਰ ਇੱਥੇ ਬੰਬ ਵੀ ਚੜ ਗਿਆ ਜੀ।
ਸਵੇਰੇ ਫਿਰ ਚਾਬੀ ਇਹ ਸਰਪੰਚ ਤੋਂ ਫੜ ਲਈ।
ਹਮ, ਹਾਂ ਸਵੇਰੇ ਮੈਂ ਆ ਜਾਊਂਗਾ।
ਹਾਂ
ਅੱਜ ਆਈ ਨੇ
ਨਾ
ਆਓ ਜੀ, ਕਰਤਾ ਪਾਣੀ ਦਾ ਇੰਤਜ਼ਾਮ ਫਿਰ ਹੁਣ। ਡੂੰਗੀ ਪਾਈ ਹੋਈ ਹੈ ਇਹ।
ਹੁਣ ਪੱਟੇ ਨੇ ਲਾ ਮੂੰਹ ਮੋਤ ਦੀ ਆ ਭੈਣ ਚੋਦ ਦੀ ਹੈ ਉਹ ਉਹ ਮੁੰਡਿਆ ਉਹ ਮੂਤ ਦੀ ਆ ਭੈਣ ਚੋਦ ਦੀ ਹੈ ਕਦੋਂ ਮੂਤ ਦੀ ਹੈ।
ਹਾਂ,
ਹੁਣ ਖਰਚਾ ਤੋੜੇਗਾ। ਤਣੇ ਆ ਗਿਆ ਉਹ ਹੈ ਨਾ, ਤਣੇ ਤਣੇ ਦੇ ਜਾ ਦਾਬ ਚ ਆ ਗਈ, ਤਣੇ ਦੇ ਦਾਬ ਚ ਆ ਗਈ ਨਾ।
ਹੁਣ ਪੜਦੇ ਸੀ ਬੁੱਟਣੀ
ਤਣਾ ਭੈੜਾ ਆ ਗਿਆ, ਮੋਟਾ ਆ ਗਿਆ।
ਵੜਦੇ ਤਾਂ
ਨਾਲਾ ਠੀਕ ਹੋ ਗਿਆ ਤੇਰਾ?
ਨਾਲ ਇਹ ਮਾੜਾ ਪੈ ਗਿਆ ਇਹ ਵਾਹ ਕੁੜੀ ਤਕੜਾ ਨਾਲਾ ਬੁਬਾ ਕਰੀ ਹੋਇਆ ਵਾ।
ਕਿੱਥੇ ਭੇਜੇ ਆ ਇਹ?
ਕਿਤੇ ਨਹੀਂ ਭੇਜਦਾ, ਆਪ ਹੀ ਦੇਖਦੇ ਹੁੰਦੇ ਆ।
ਇਹਦੀ ਮਾਰ ਖਣੋ ਮੁੜ ਕੇ ਤਣੇ ਉਹ ਉੱਥੇ
ਜਾ ਅਗਰਮ ਬੜ ਚ ਵੱਜੂਗਾ ਇਹਦਾ ਕੀ ਹੈ। ਲੈ
ਪੱਟ
ਤਣਾ ਆ ਗਿਆ ਇਹ
ਚੱਕ ਤਾਂ ਇਹ ਇਹ ਮੋੜ
ਦੇਖ ਇਹਨੂੰ ਚੱਕ ਕੇ ਹੁਣ। ਖੜ ਜਾ ਖੜ ਜਾ ਖੜ ਜਾ ਖੜ ਜਾ ਮੁੰਡਿਆ।
ਜਾਣ ਦੀ ਤਾਂ ਅੱਛਾ ਚੱਕਦਾ ਹੀ ਆਪਾਂ ਉੱਥੇ ਮਾਰ ਦੂੰ
ਤੇ ਪਾਣੀ ਨਿਕਲਦਾ ਓਏ।
ਪਾਣੀ ਹੈਗਾ ਸੀ ਇਹਦੇ ਚ ਹੈਗੀ ਪਾਈਪ ਚ।
ਚੱਕ ਮਾੜੀ ਤਾਂ
ਚੱਕਾਂ ਨਹੀਂ ਇਹ ਤਣਾ ਜੜਦਾ
ਖੜ ਜਾ ਕਰ
ਅਜੇ ਵੀ ਅੜਦਾ।
ਤਣੇ ਨੱਚੇ ਲੈ ਲੈ ਹੁਣ ਦੇਖ
ਪਕੜ ਬਣਾ ਦਿੱਤੀ ਤਣੇ ਨੇ ਨਾ।
ਤਣੇ ਦਾ ਆਪ ਚ ਸੀ
ਉਹ ਤਣੇ ਦਾ ਇੱਥੇ ਟੋਆ ਲਾ
ਚੜੀ ਕਿਹੜੇ ਹਿਸਾਬ ਨਾਲ ਹੋਈ ਹੈ ਯਾਰ।
ਲਾਉਨੇ ਆ।
ਗਲੇ ਚੱਕ ਦੇਣੇ ਅੰਦਰ।
ਆ ਸਾਰੀ ਵੀ ਪੱਟ ਲਾਂਗੇ, ਆ ਵਿੱਚ ਹੀ ਲੋਹੇ ਜਿਹੜਾ ਪੱਟ ਲਾਂਗੇ, ਫਿਰ ਪੈਪ ਇਸੇ ਦੀ ਚੜਾ ਦਾਂਗੇ।
ਹੋਰ ਕੀ ਕਰਨਾ ਇਹ?
ਉਹ ਇਹ ਦਾ ਪੁੱਟਣ ਨੂੰ ਫਿਰਦੇ ਆ, ਹੋਰ ਕੀ ਕਰਦੇ ਆ? ਉਹ ਜਿਹੜਾ ਸਿੱਧਾ ਹੋਰ ਹੀ ਕਿਤੇ ਕਹੀਂ। ਉਹਦੇ ਵਾਲੀ ਗੱਲ ਹੈ ਤਲਵੰਡੀ ਵਾਲੇ ਹੈ, ਤਲਵੰਡੀ ਵਾਲੇ ਦਾ ਭਰਾਵਾ ਹੋਣਾ ਸੀ ਆਪਰੇਸ਼ਨ ਹੂੰ, ਉਹਦਾ ਕਿਤੇ ਹੋਰ ਹੀ ਲੱਗ ਗਿਆ ਕਿ ਉਹਨੂੰ ਪੁੱਛਣ ਜੇ
ਹੂੰ। ਹਾਂ।
ਦਵਾਈ ਲਾ ਕੇ, ਆਪਰੇਸ਼ਨ ਤੋਂ ਪਹਿਲਾਂ ਨਹੀਂ ਲਾਉਂਦੇ ਜਾਂਦੇ।
ਹਾਂ।
ਉਹ ਕਹਿੰਦਾ ਜੀ ਜਦੋਂ ਲੈ ਕੇ ਬਾਗੇ ਅੰਦਰ, ਉਹ ਕਹਿੰਦਾ ਜੀ ਮੈਂ ਬੋਲ ਪਾ, ਅੱਗੇ ਬੋਲ ਪਾ।
ਹਾਂ। ਹਾਂ।
ਆਪਰੇਸ਼ਨ ਦਾ ਆ ਕੇ ਮੇਰਾ ਹਰਨੀਆਂ ਵਾਲਾ ਮੇਰੇ ਢਿੱਡ 'ਚ ਹੱਥ ਬਾਹਰ ਕੇ ਆ ਕੇ ਦਵਾਈ ਲਾ ਕੇ ਚੰਗਾ ਹੋ ਗਿਆ ਕਿ ਤੂੰ ਬੋਲ ਪਾ, ਨਹੀਂ ਤਾਂ ਤੇਰਾ ਉੱਥੇ ਕਰ ਦੇਣਾ ਸੀ ਕੰਮ। ਉਸ ਗੱਲ ਦੇ ਅੱਖਾਂ ਮੂੰਹ ਨਾ ਭਰਾਵਾ, ਹੁਣ ਇਹਨੂੰ ਹਟਾਂਗੇ ਤਾਂ ਕੱਢ ਕੇ।
ਬਾਡਾ ਕਰ ਲੈ ਬਸ। ਇਹ ਦਿੱਕਤ ਇਹ ਦਿੱਕਤ
ਇਹਦਾ ਬੜਾ ਤਕੜਾ ਕੰਮ ਹੈਂ।
ਆ ਮੈਂ ਚੱਕਿਆ ਆ ਦਾਣੇ ਸਾਰੇ ਲੈ ਗਿਆ ਵੱਢ ਕੇ ਹੁਣ।
ਕੌਣ?
ਮੈਂ
ਨਾਲੇ ਤੂੰ ਕਹਿੰਦਾ ਮੈਨੂੰ ਮਿਲੇ ਨਹੀਂ।
ਸੁੱਕੇ ਲੈ ਗਏ, ਸੁੱਕੇ ਸੁੱਕੇ ਦਾ ਦੂਜੇ ਲੈ ਗਏ, ਪਤਾ ਨੀ ਗਿੱਲੇ ਚੱਕ ਕੇ ਪਤਾ ਨੀ ਕਿਹੜਾ।
ਚੱਕ ਕੇ ਤਾਂ ਦੇਖੋ ਪੈਪ ਜੀ।
ਇਹ ਵੀ ਕਿੱਥੇ ਸੋਹਣਾ।
ਹੱਡਾ ਯਾਰਾ, ਸ਼ਾਂਤੀ ਗੱਲ ਹੈ।
ਆਹ ਕਰੁੱਕ ਦੇ ਉੱਤੇ ਚੜਾਓ ਹੁਣ।
ਇਹਨੂੰ ਟੇਢਾ ਕਰ ਕਿਸੇ ਤਰੀਕੇ।
ਉੱਤੇ ਹੀ ਹੋ ਜੂ ਤਾਂ ਲੈ। ਬਸ
ਐ ਨਹੀਂ ਪੁੱਤ, ਐ ਕਰਦਾ ਤਾਂ ਕਿਉਂ ਪੁੱਛੋ ਨਾ ਇਹਨੂੰ, ਮੜੀ ਜਿਹੀ ਖਾਈ ਦੇ ਦੇ, ਉਹਨੂੰ ਖਾਈ ਦੇ ਦੇ, ਡੂੰਘਾ ਇੰਨੇ ਕੀ ਇਹਨੂੰ ਖਾਈ ਦੇ ਦੇ, ਨਹੀਂ ਕਿੱਥੋਂ ਤੈਂ ਹੈਂ, ਹਾਂ ਖਾਈ ਦੇ ਦੇ ਬਸ ਹੁਣ ਨਹੀਂ ਬਸ ਬਸ ਬਹੁਤ ਦੂਰ ਤਾਂ ਲੋੜ ਹੀ ਨਹੀਂ
ਫੜ ਕੇ ਲੱਗੇ ਕਹੀਂ ਦੇ ਨਿਸ਼ਾਨੀ ਲਾਈ ਜਾ। ਉੱਧਰ ਕਿੱਥੇ?
ਇੱਧਰ।